ਹਾਂਜੀ, ਕਾਲ ਦੇ ਵਾਸੀ ਹੋ ਕੇ ਉਸ ਅਕਾਲ ਦੇ ਗੀਤ ਗਾਉਣੇ, ਉਹਦੇ ਗੁਣ ਗਾਉਣੇ ਬੜੀ ਔਖੀ ਗੱਲ ਆ, ਕਿਉਂਕਿ ਕਾਲ 'ਚ ਰਹਿ ਕੇ ਆਪਾਂ ਉਸ ਅਕਾਲ ਨੂੰ ਨਹੀਂ ਸਮਝ ਸਕਦੇ। ਪਰ ਉਸ ਨੂੰ ਸਮਝਣ ਦੇ ਲਈ ਉਹਦੇ ਗੀਤ ਗਾਉਣੇ ਜ਼ਰੂਰੀ ਆ। ਜਦੋਂ ਆਪਾਂ ਉਸ ਪਰਮਾਤਮਾ ਦਾ ਨਾਂ ਲਵਾਂਗੇ ਤਾਂ ਇੱਕ ਦਿਨ ਉਹ ਪਰਮਾਤਮਾ ਸਾਡੇ 'ਤੇ ਤਰਸ ਖਾ ਕੇ, ਰਹਿਮ ਕਰਕੇ, ਉਹਦੀਆਂ ਰਹਿਮਤਾਂ ਦੇ ਸਦਕਾ ਅਸੀਂ ਵੀ ਉਸ ਅਕਾਲ ਦੇ ਵਰਗੇ ਹੀ ਹੋ ਜਾਂਗੇ। ਸੋ ਇਸ ਕਰਕੇ ਪਰਮਾਤਮਾ ਦਾ ਨਾਂ ਲੈਣਾ ਬੜਾ ਜ਼ਰੂਰੀ ਆ। ਪਰ ਅੱਜ ਆਪਾਂ ਗੱਲ ਕਰਨੀ ਆ ਡਾਇਮੈਂਸ਼ਨ ਦੇ ਉੱਤੇ। ਜੇ ਆਪਾਂ ਗੂਗਲ ਕਰੀਏ, YouTube ਵਗੈਰਾ 'ਤੇ ਦੇਖੀਏ, ਡਾਇਮੈਂਸ਼ਨ ਦੇ ਉੱਤੇ ਬਣੀਆਂ ਹੋਈਆਂ ਬੜੀਆਂ ਵੀਡੀਓ ਮਿਲ ਜਾਂਦੀਆਂ ਨੇ ਅਤੇ ਉਹਨਾਂ ਦੇ ਵਿੱਚ ਇਹੀ ਦੱਸਿਆ ਜਾਂਦਾ ਕਿ 11 ਡਾਇਮੈਂਸ਼ਨ ਤੱਕ ਸਾਇੰਸ ਮੰਨਦੀ ਆ। ਹਾਲਾਂਕਿ ਡਾਇਮੈਂਸ਼ਨ ਜਿੰਨਾ ਚਿਰ ਤੱਕ ਅਸੀਂ ਆਪਣੀ ਡਾਇਮੈਂਸ਼ਨ ਤੋਂ ਅੱਗੇ ਨਹੀਂ ਜਾਂਦੇ ਤਾਂ ਸਾਨੂੰ ਅਗਲੀ ਡਾਇਮੈਂਸ਼ਨ ਦੀ ਜਾਣਕਾਰੀ ਨਹੀਂ ਹੋਣੀ ਚਾਹੀਦੀ, ਨਾ ਹੀ ਅਸੀਂ ਉਹਦੇ ਬਾਰੇ ਕੋਈ ਕਿਆਸ ਆਰਾਈ ਲਾ ਸਕਦੇ ਹਾਂ, ਅਸੀਂ ਕੋਈ ਅੰਦਾਜ਼ਾ ਲਾ ਸਕਦੇ ਹਾਂ। ਪਰ ਫਿਰ ਵੀ ਅੱਜ ਆਪਾਂ ਡਾਇਮੈਂਸ਼ਨ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਜਦੋਂ ਮੈਂ ਡਾਇਮੈਂਸ਼ਨ ਦੇ ਬਾਰੇ ਫਾਈਂਡ ਆਊਟ ਕਰਨਾ ਸ਼ੁਰੂ ਕੀਤਾ, ਜਦੋਂ ਲੱਭਣਾ ਸ਼ੁਰੂ ਕੀਤਾ, ਤਾਂ ਜ਼ਿਆਦਾਤਰ ਵੀਡੀਓ ਦੇ ਵਿੱਚ ਕੁਰਾਨ ਦਾ ਹਵਾਲਾ ਦਿੱਤਾ ਗਿਆ ਸੀਗਾ ਜਾਂ ਫਿਰ ਆਪਣੇ ਜਿਹੜੇ ਫੱਕਰ ਨੇ, ਫਕੀਰ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਦੇ ਨਾਲ ਇਹ ਚੀਜ਼ ਐਕਸਪਲੇਨ ਕੀਤੀ ਗਈ ਸੀ, ਸਮਝਾਈ ਗਈ ਸੀ। ਫਿਰ ਪਰਮਾਤਮਾ ਵੱਲੋਂ ਇੱਕ ਚੀਜ਼ ਦਿਮਾਗ ਦੇ ਵਿੱਚ ਆਈ ਅਤੇ ਮੈਨੂੰ ਲੱਗਿਆ ਵੀ ਇਸ ਚੀਜ਼ ਦੇ ਉੱਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ ਅਤੇ ਆਪਾਂ ਆਪਣੇ ਤਰੀਕੇ ਦੇ ਨਾਲ ਆਪਣੇ ਲੋਕਾਂ ਨੂੰ ਸਮਝਾ ਸਕਦੇ ਹਾਂ। ਤਾਂ ਕਰਕੇ ਮੈਂ ਇਹਦੇ ਉੱਤੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ। ਅਤੇ ਡਾਇਮੈਂਸ਼ਨ ਜਿਹੜੀ ਪਹਿਲੀ ਦੂਜੀ ਡਾਇਮੈਂਸ਼ਨ ਆ, ਉਹਦੇ ਬਾਰੇ ਜੇ ਸਮਝਣਾ ਆਪਾਂ ਨੇ ਤਾਂ ਉਹ ਇੱਦਾਂ ਸਮਝ ਸਕਦੇ ਹਾਂ ਕਿ ਜਿਹੜੀ ਪਹਿਲੀ ਡਾਇਮੈਂਸ਼ਨ ਆ, ਉਹਦੇ ਵਿੱਚ ਚਾਹੇ ਕੋਈ ਜੀਵ ਜੰਤੂ ਆ, ਚਾਹੇ ਕੋਈ ਇਨਸਾਨ ਆ, ਪਰਮਾਤਮਾ ਨੇ ਜੇ ਪਹਿਲੀ ਡਾਇਮੈਂਸ਼ਨ ਦੇ ਵਿੱਚ ਕਿਸੇ ਨੂੰ ਪੈਦਾ ਕੀਤਾ, ਚਾਹੇ ਉਹ ਕੋਈ ਜੀਵ ਜੰਤੂ ਆ, ਚਾਹੇ ਕੋਈ ਇਨਸਾਨ ਆ, ਤਾਂ ਪਹਿਲੀ ਡਾਇਮੈਂਸ਼ਨ ਦੇ ਵਿੱਚ ਇੱਕ ਸਿੱਧੀ ਲਾਈਨ ਆ ਅਤੇ ਉਹ ਸਿੱਧੀ ਲਾਈਨ ਦੇ ਉੱਤੇ ਪਹਿਲੇ ਡਾਇਮੈਂਸ਼ਨ ਵਾਲਾ ਉਹ ਜੀਵ ਸਿਰਫ ਅੱਗੇ ਜਾਂ ਪਿੱਛੇ ਨੂੰ ਜਾ ਸਕਦਾ, ਉਹ ਹੋਰ ਪਾਸੇ ਨੂੰ ਨਹੀਂ ਜਾ ਸਕਦਾ। ਜਿਹੜੀ ਦੂਜੀ ਡਾਇਮੈਂਸ਼ਨ ਆ, ਉਹਦੇ ਵਿੱਚ ਜਿਵੇਂ ਆਪਾਂ ਪਲੱਸ ਦਾ ਸਾਈਨ ਬਣਾ ਲਈਏ, ਜਮ੍ਹਾਂ ਦਾ, ਅਤੇ ਪਹਿਲੀ ਲਾਈਨ ਦੇ ਉੱਪਰ ਇੱਕ ਹੋਰ ਲਾਈਨ ਖਿੱਚ ਦਈਏ, ਅਤੇ ਉਸ ਤਰੀਕੇ ਦੇ ਨਾਲ ਪਹਿਲਾਂ ਪਹਿਲੀ ਡਾਇਮੈਂਸ਼ਨ ਦੇ ਵਿੱਚ ਬੰਦਾ ਅੱਗੇ ਪਿੱਛੇ ਜਾਂਦਾ ਸੀ, ਇਹਦੇ ਵਿੱਚ ਬੰਦਾ ਅੱਗੇ ਪਿੱਛੇ ਜਾ ਕੇ ਅਤੇ ਨਾਲ ਸੱਜੇ ਖੱਬੇ ਵੀ ਜਾ ਸਕਦਾ। ਅਤੇ ਹੁਣ ਆਉਂਦੀ ਹੈ ਤੀਜੀ ਡਾਇਮੈਂਸ਼ਨ, ਜਿਹਦੇ ਵਿੱਚ ਆਪਾਂ ਰਹਿੰਦੇ ਹਾਂ। ਇਸ ਧਰਤੀ ਦੇ ਉੱਤੇ ਰਹਿਣ ਵਾਲਾ ਹਰ ਇੱਕ ਜਿਉਂਦਾ ਜਾਗਦਾ ਜੀਵ ਉਹ ਤੀਜੀ ਡਾਇਮੈਂਸ਼ਨ ਦੇ ਵਿੱਚ ਆ, ਜਿੱਥੇ ਆਪਾਂ ਸੱਜੇ ਖੱਬੇ, ਉੱਪਰ ਥੱਲੇ, ਅੱਗੇ ਪਿੱਛੇ ਸਾਰੇ ਪਾਸੇ ਨੂੰ ਮੂਵ ਕਰ ਸਕਦੇ ਹਾਂ।
ਤੇ ਪਰ ਆਪਾਂ ਤੀਜੀ ਡਾਇਮੈਂਸ਼ਨ ਦੇ ਵਿੱਚ ਰਹਿੰਦੇ ਹਾਂ, ਆਪਾਂ ਚੌਥੀ ਡਾਇਮੈਂਸ਼ਨ ਦੇ ਬਾਰੇ, ਪੰਜਵੀਂ ਡਾਇਮੈਂਸ਼ਨ ਦੇ ਬਾਰੇ ਗੱਲ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਜਦੋਂ ਆਪਾਂ ਉੱਥੇ ਗਏ ਨਹੀਂ ਹੈਗੇ ਤਾਂ ਆਪਾਂ ਉਹਦੇ ਬਾਰੇ ਸੋਚ ਕਿਵੇਂ ਸਕਦੇ ਹਾਂ ਤੇ ਆਪਾਂ ਉਹਦੇ ਬਾਰੇ ਗੱਲ ਕਿਵੇਂ ਕਰ ਸਕਦੇ ਹਾਂ? ਸੋ ਉਹਦੇ ਬਾਰੇ ਗੱਲ ਆਪਾਂ ਕਿਵੇਂ ਕਰਾਂਗੇ? ਉਹਦੇ ਬਾਰੇ ਗੱਲ ਕਰਾਂਗੇ ਆਪਾਂ ਆਪਣੇ ਧਾਰਮਿਕ ਗ੍ਰੰਥਾਂ ਦਾ ਹਵਾਲਾ ਲੈ ਕੇ। ਆਪਣੇ ਧਰਤੀ ਦੇ ਉੱਤੇ, ਰੂਹੇ ਜ਼ਮੀਨ ਦੇ ਉੱਤੇ ਜਿੰਨੇ ਵੀ ਸਾਧੂ, ਸੰਤ, ਮਹਾਤਮਾ, ਪੀਰ, ਪੈਗੰਬਰ, ਦੇਵੀ ਦੇਵਤੇ, ਗੁਰੂ ਹੋਏ ਨੇ, ਉਹਨਾਂ ਤੋਂ ਸਮਝ ਸਕਦੇ ਹਾਂ ਆਪਾਂ ਫੋਰਥ ਡਾਇਮੈਂਸ਼ਨ ਦੇ ਬਾਰੇ। ਫੋਰਥ ਡਾਇਮੈਂਸ਼ਨ ਦੇ ਵਿੱਚ ਅਸਲ ਦੇ ਵਿੱਚ ਰਹਿੰਦੇ ਨੇ ਜਿੰਨ, ਭੂਤ ਪ੍ਰੇਤ, ਪਿਸ਼ਾਚ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਕੋਲੇ ਸਰੀਰ ਨਹੀਂ ਹੁੰਦਾ। ਤੇ ਕਈ ਵਾਰੀ ਵੀਡੀਓ ਵੀ ਰਿਕਾਰਡ ਹੋਈਆਂ ਨੇ ਜਾਂ ਕਈ ਵਾਰੀ ਲੋਕ ਦੱਸਦੇ ਵੀ ਹੁੰਦੇ ਆ ਕਿ ਅਚਾਨਕ ਹੀ ਕੋਈ ਸ਼ੈ, ਕੋਈ ਜੀਵ, ਕੋਈ ਮਖਲੂਕ ਤੁਰੀ ਜਾਂਦੀ ਆ ਤੇ ਫਿਰ ਉਹ ਗਾਇਬ ਹੋ ਜਾਂਦੀ ਆ। ਮਤਲਬ ਕਿ ਉਹ ਥਰਡ ਡਾਇਮੈਂਸ਼ਨ ਤੋਂ ਫੋਰਥ ਡਾਇਮੈਂਸ਼ਨ ਦੇ ਵਿੱਚ ਚਲੇ ਜਾਂਦੀ ਆ। ਤੇ ਜਿਹੜਾ ਫੋਰਥ ਡਾਇਮੈਂਸ਼ਨ ਆ, ਉਹ ਹੈਗਾ ਸਮਾਂ। ਸਮਾਂ ਜਿਹੜਾ ਆਪਣੇ ਥਰਡ ਡਾਇਮੈਂਸ਼ਨ ਦੇ ਨਾਲ ਅਟੈਚ ਵੀ ਆ। ਆਪਾਂ ਸਮੇਂ ਨੂੰ ਦੇਖ ਨਹੀਂ ਸਕਦੇ, ਪਰ ਫੋਰਥ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਇਹ ਭੂਤ ਪ੍ਰੇਤ ਨੇ ਜਿਹੜੇ, ਉਹ ਫੋਰਥ ਤੋਂ ਥਰਡ ਡਾਇਮੈਂਸ਼ਨ ਦੇ ਵਿੱਚ ਆ ਸਕਦੇ ਨੇ ਤੇ ਉਹ ਇੱਥੇ ਤੱਕ ਟਰੈਵਲ ਕਰ ਸਕਦੇ ਆ। ਸੋ ਆਇਨਸਟਾਈਨ ਦੀ ਇੱਕ ਥਿਊਰੀ ਆ ਰੈਲੇਟਿਵਿਟੀ, ਜਿਹਦੇ ਵਿੱਚ ਉਹ ਦੱਸਦਾ ਕਿ ਫੋਰਥ ਡਾਇਮੈਂਸ਼ਨ ਜਿਸ ਨੂੰ ਅਸੀਂ ਦੇਖ ਨਹੀਂ ਸਕਦੇ ਪਰ ਮਹਿਸੂਸ ਕਰ ਸਕਦੇ ਹਾਂ, ਉਹ ਹੈ ਸਮਾਂ, ਜੋ ਸਾਡੀ ਤੀਜੀ ਡਾਇਮੈਂਸ਼ਨ ਦੇ ਨਾਲ ਜੁੜਿਆ ਹੋਇਆ। ਸਮਾਂ ਜੋ ਸਾਡੇ ਲਈ ਸਿਰਫ ਅੱਗੇ ਨੂੰ ਵੱਧਦਾ, ਇਹਨੂੰ ਅਸੀਂ ਪਿੱਛੇ ਨੂੰ ਨਹੀਂ ਮੋੜ ਸਕਦੇ ਤੇ ਨਾ ਹੀ ਅਸੀਂ ਇਹਨੂੰ ਆਪਣੀ ਮਰਜ਼ੀ ਦੇ ਮੁਤਾਬਕ ਰੋਕ ਸਕਦੇ ਹਾਂ। ਫੋਰਥ ਡਾਇਮੈਂਸ਼ਨ ਦੇ ਵਿੱਚ ਰਹਿਣ ਵਾਲੇ ਜੀਵ ਆ ਜਿਹੜੇ, ਉਹ ਇਸ ਸਮੇਂ ਦੇ ਵਿੱਚ ਟਰੈਵਲ ਕਰਨ ਦੀ ਤਾਕਤ ਰੱਖਦੇ ਨੇ, ਕਿਉਂਕਿ ਜਿਹੜੇ ਭੂਤ ਪ੍ਰੇਤ ਹੁੰਦੇ ਆ, ਉਹ ਬਹੁਤ ਤੇਜ਼ੀ ਦੇ ਨਾਲ ਇੱਕ ਥਾਂ ਤੋਂ ਦੂਜੀ ਥਾਂ 'ਤੇ ਟਰੈਵਲ ਕਰਦੇ ਆ ਤੇ ਸਮੇਂ ਦੇ ਵਿੱਚ ਉਹ ਸਫ਼ਰ ਕਰ ਸਕਦੇ ਆ। ਜੇ ਆਪਾਂ ਸਾਇੰਸ ਦੀ ਮੰਨੀਏ ਤਾਂ ਵਰਮ ਹੋਲ ਰਾਹੀਂ ਸਮੇਂ ਦੇ ਵਿੱਚ ਯਾਤਰਾ ਕੀਤੀ ਜਾ ਸਕਦੀ ਆ। ਸੋ ਫੋਰਥ ਡਾਇਮੈਂਸ਼ਨ ਵਾਲੇ ਆ ਜਿਹੜੇ, ਉਹ ਇੰਨੀ ਕੁ ਤਾਕਤ ਰੱਖਦੇ ਨੇ। ਹੁਣ ਜਿਵੇਂ ਭੂਤ ਪ੍ਰੇਤ ਆ, ਉਹ ਕਿੰਨੀ ਛੇਤੀ ਸਫ਼ਰ ਕਰਦੇ ਆ, ਇੱਕ ਥਾਂ ਤੋਂ ਦੂਸਰੀ ਥਾਂ 'ਤੇ ਕਿੰਨੀ ਛੇਤੀ ਚਲੇ ਜਾਂਦੇ ਆ, ਕਿਉਂਕਿ ਉਹ ਆਪ ਵੀ ਇੱਕ ਤਰ੍ਹਾਂ ਦੀ ਹਵਾ ਹੀ ਹੁੰਦੇ ਆ। ਆਪਾਂ ਕਹਿ ਦਿੰਦੇ ਆ ਨਾ ਪੰਜਾਬੀ ਦੇ ਵਿੱਚ ਕਿ ਉਹ ਹਵਾ ਨੇ, ਇਸ ਕਰਕੇ ਉਹ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਸੌਖਾ ਚਲੇ ਜਾਂਦੇ ਆ। ਜਾਂ ਫਿਰ ਆਪਾਂ ਦੇਖਦੇ ਹਾਂ ਕਈ ਵਾਰ ਵੀਡੀਓ ਦੇ ਵਿੱਚ ਦਿਖਾਇਆ ਹੁੰਦਾ ਜਾਂ ਕਈ ਵਾਰ ਕੋਈ ਬੰਦਾ ਦੱਸਦਾ ਹੁੰਦਾ ਕਿ ਸਾਡੇ ਸਾਹਮਣੇ ਇੱਕ ਬੰਦਾ ਸਰੀਰਕ ਰੂਪ ਦੇ ਵਿੱਚ ਸੀਗਾ, ਪਰ ਅਚਾਨਕ ਹੀ ਉਹ ਗਾਇਬ ਹੋ ਜਾਂਦਾ। ਮਤਲਬ ਕਿ ਉਹ ਥਰਡ ਡਾਇਮੈਂਸ਼ਨ ਤੋਂ ਫੋਰਥ ਦੇ ਵਿੱਚ ਐਂਟਰ ਕਰ ਜਾਂਦਾ ਤੇ ਫੋਰਥ ਨੂੰ ਅਸੀਂ ਦੇਖ ਨਹੀਂ ਸਕਦੇ, ਚੌਥੀ ਡਾਇਮੈਂਸ਼ਨ ਨੂੰ, ਤੇ ਤਾਂ ਕਰਕੇ ਉਹ ਸਾਨੂੰ ਦਿਸਣਾ ਬੰਦ ਹੋ ਜਾਂਦਾ।
ਸੋ ਇਹ ਇੱਕ ਐਕਸਪਲੇਨ ਕਰਨ ਵਾਸਤੇ, ਸਮਝਾਉਣ ਵਾਸਤੇ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ। ਹੁਣ ਚੌਥੀ ਡਾਇਮੈਂਸ਼ਨ ਤੱਕ ਤਾਂ ਆਪਾਂ ਨੇ ਸਮਝ ਲਿਆ, ਪਰ ਹੁਣ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਇਹ ਜਿਹੜੀਆਂ ਡਾਇਮੈਂਸ਼ਨਾਂ ਨੇ, ਹੁਣ ਹਰ ਇੱਕ ਡਾਇਮੈਂਸ਼ਨ ਦੇ ਬਾਰੇ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਪ੍ਰੋਪਰ ਤਰੀਕੇ ਦੇ ਨਾਲ ਕੱਲੀ ਕੱਲੀ ਡਾਇਮੈਂਸ਼ਨ ਨੂੰ। ਪਰ ਇਹਨੂੰ ਸਮਝਣ ਦੇ ਵਾਸਤੇ ਹੁਣ ਅਸੀਂ ਕੀ ਗੱਲ ਕਰਾਂਗੇ? ਹੁਣ ਅਸੀਂ ਗੱਲ ਕਰਾਂਗੇ ਸਾਡੇ ਸ਼ਹੀਦ ਸਿੰਘਾਂ ਦੀ, ਜਿਹੜੇ ਕਿ ਟਰੈਵਲ ਕਰਦੇ ਨੇ। ਸ਼ਹੀਦ ਸਿੰਘ, ਸਮਾਂ ਵੱਧਦਾ ਜਾਂਦਾ, ਆਪਣੀ ਉਮਰ ਵੱਧਦੀ ਜਾਂਦੀ ਆ, ਪਰ ਉਹ ਜਿਉਂ ਦੇ ਤਿਉਂ ਹੀ ਹੁੰਦੇ ਨੇ। ਆਪਾਂ ਕਿੰਨੀਆਂ ਪੀੜ੍ਹੀਆਂ ਪਿੱਛੋਂ ਇਹ ਗੱਲਾਂ ਸੁਣਦੇ ਆਉਂਦੇ ਆ ਕਿ ਸ਼ਹੀਦ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਨੇ, ਸ਼ਹੀਦ ਸਿੰਘ ਤੁਹਾਡੇ ਤੇ ਕਿਰਪਾ ਕਰਨ ਆ ਜਾਂਦੇ ਨੇ, ਪਹੁੰਚ ਜਾਂਦੇ ਆ ਉਹ। ਇਹਦਾ ਮਤਲਬ ਸ਼ਹੀਦ ਸਿੰਘ ਨੇ ਜਿਹੜੇ, ਉਹ ਵੀ ਸਮੇਂ ਦੇ ਵਿੱਚ ਅੱਗੇ ਪਿੱਛੇ ਜਾ ਸਕਦੇ ਨੇ। ਮਤਲਬ ਕਿ ਸ਼ਹੀਦ ਸਿੰਘ ਪੰਜਵੇਂ, ਛੇਵੀਂ, ਸੱਤਵੀਂ ਡਾਇਮੈਂਸ਼ਨ ਦੇ ਵਿੱਚ ਟਰੈਵਲ ਕਰ ਸਕਦੇ ਆ, ਉਹ ਉਸ ਦੁਨੀਆ ਦੇ ਵਿੱਚ ਰਹਿੰਦੇ ਨੇ। ਇਸੇ ਕਰਕੇ ਅਸੀਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ, ਪਰ ਉਹ ਸਾਨੂੰ ਦੇਖ ਸਕਦੇ ਨੇ। ਉਹ ਚਾਹਣ ਤਾਂ ਉਹ ਤੀਜੀ ਡਾਇਮੈਂਸ਼ਨ ਦੇ ਵਿੱਚ ਆ ਕੇ ਆਪਣੇ ਆਪ ਨੂੰ ਜ਼ਾਹਰ ਵੀ ਕਰ ਸਕਦੇ ਆ, ਉਹ ਸਾਡੇ ਨਾਲ ਗੱਲ ਵੀ ਕਰ ਸਕਦੇ ਆ, ਸਾਨੂੰ ਆਪਣਾ ਆਪ ਦਿਖਾ ਵੀ ਸਕਦੇ, ਕਿਉਂਕਿ ਉਹ ਆਪਣੇ ਤੋਂ ਅੱਗੇ ਦੀ ਡਾਇਮੈਂਸ਼ਨ ਦੇ ਵਿੱਚ ਆ। ਹੁਣ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਕਿਤਾਬ ਆ ਸਿਆਤੋ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਅਰਬ ਈਰਾਨ ਦਾ ਜਿਹੜਾ ਸਫ਼ਰ ਆ, ਉਹਦੇ ਵਿੱਚ ਜਿਹੜੇ ਭਾਈ ਸਾਹਿਬ ਭਾਈ ਤਾਜੂਦੀਨ ਜੀ ਨੇ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਉਹ ਦੱਸਦੇ ਆ, ਜਦੋਂ ਲੰਘੇ ਜਾਂਦੇ ਨੇ ਤਾਂ ਉਹ ਕੀ ਦੇਖਦੇ ਆ ਕਿ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਬੈਠੇ ਨੇ, ਰੇਤੇ ਦੇ ਟਿੱਬੇ ਨੇ ਤੇ ਇੱਕ ਟਿੱਬੇ ਦੇ ਉੱਤੇ ਬੈਠੇ ਬਾਬਾ ਜੀ ਸ਼ਬਦ ਗਾਇਨ ਕਰ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਮਰਦਾਨਾ ਜੀ ਰਬਾਬ ਵਜਾ ਰਹੇ ਨੇ। ਤੇ ਉਹ ਕਹਿੰਦਾ ਵੀ ਮੈਨੂੰ ਇਹਨਾਂ ਦਾ ਚਿਹਰਾ ਦੇਖ ਕੇ ਇੱਦਾਂ ਲੱਗਿਆ ਜਿਵੇਂ ਬਹੁਤ ਰੋਸ਼ਨੀ ਹੁੰਦੀ ਆ, ਜਿਵੇਂ ਪਤਾ ਨਹੀਂ ਕਿੰਨੇ ਕੁ ਸੂਰਜ ਧਰਤੀ ਤੇ ਉਤਰ ਆਏ ਹੁੰਦੇ ਆ। ਤੇ ਉੱਪਰੋਂ ਆਵਾਜ਼ ਇੰਨੀ ਮਿੱਠੀ ਸੀਗੀ ਕਿ ਮੈਨੂੰ ਸਮਝ ਨਹੀਂ ਆਉਂਦੀ ਸੀ, ਪਰ ਮੈਨੂੰ ਉਹ ਚੀਜ਼ ਇੰਨੀ ਵਧੀਆ ਲੱਗੀ ਤੇ ਮੈਂ ਮਜਬੂਰ ਹੋ ਗਿਆ ਉਹਨਾਂ ਦੇ ਕੋਲੇ ਬੈਠਣ ਦੇ ਲਈ। ਫਿਰ ਉਹ ਜਦੋਂ ਬੈਠੇ ਤਾਂ ਉਹ ਥੋੜ੍ਹਾ ਟਾਈਮ ਬੈਠੇ, ਬੈਠਣ ਤੋਂ ਬਾਅਦ ਫਿਰ ਉਹਨਾਂ ਨੇ ਬਾਬਾ ਜੀ ਨੂੰ ਕਿਹਾ ਕਿ ਮੈਨੂੰ ਇਜਾਜ਼ਤ ਦਿਓ, ਮੈਂ ਜਾ ਕੇ ਨਮਾਜ਼ ਪੜ੍ਹਨੀ ਆ ਸ਼ਾਮ ਦੀ, ਉਹ ਤੋਂ ਪਹਿਲਾਂ ਮੈਂ ਪਾਣੀ ਲੱਭਣਾ, ਮੈਂ ਉਜ਼ੂ ਕਰਨਾ। ਬਾਬਾ ਜੀ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਵੀ ਬਹਿ ਜਾਓ। ਜਦੋਂ ਥੋੜ੍ਹਾ ਟਾਈਮ ਬੈਠੇ, ਫਿਰ ਉਹਨਾਂ ਨੇ ਦੁਬਾਰਾ ਕਿਹਾ ਵੀ ਬਾਬਾ ਜੀ ਮੈਂ ਲੇਟ ਹੋ ਜਾਣਾ, ਸੂਰਜ ਨੇ ਡੁੱਬ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਮੈਂ ਜਾਣਾ ਵਾ। ਤੇ ਬਾਬਾ ਜੀ ਨੇ ਫਿਰ ਉਹਨਾਂ ਨੂੰ ਕਿਹਾ ਵੀ ਕੋਈ ਨਾ ਬਹਿ ਜਾਓ। ਜਦੋਂ ਉਹਨਾਂ ਨੇ ਤੀਜੀ ਵਾਰ ਕਾਹਲ ਕੀਤੀ ਤਾਂ ਬਾਬਾ ਜੀ ਜਾਣੀ ਥੋੜ੍ਹੇ ਜਿਹੇ ਪਿਆਰ ਦੇ ਨਾਲ ਉਹਨੂੰ ਝਿੜਕਦੇ ਆ ਵੀ ਤੈਨੂੰ ਕਿਹਾ ਭਾਈ ਬਹਿ ਜਾ, ਕੋਈ ਨਾ, ਅਸੀਂ ਵੀ ਤੇਰੇ ਨਾਲ ਜਾਵਾਂਗੇ। ਤੇ ਫਿਰ ਬਾਬਾ ਜੀ ਨੇ ਉੱਥੇ ਸੋਟੀ ਦੇ ਨਾਲ ਇੱਕ ਜਗ੍ਹਾ ਦੇ ਉੱਤੇ ਸੋਟੀ ਮਾਰੀ ਤੇ ਉੱਥੋਂ ਪਾਣੀ ਦਾ ਝਰਨਾ ਫੁੱਟਿਆ। ਉਸ ਮੁਸਲਮਾਨ ਵੀਰ ਨੇ ਉਜ਼ੂ ਕੀਤਾ, ਬਾਬਾ ਜੀ ਦੇ ਨਾਲ ਮਰਦਾਨਾ ਜੀ ਨੇ ਪਾਣੀ ਪੀਤਾ। ਤੇ ਉਹ ਤੋਂ ਬਾਅਦ ਫਿਰ ਬਾਬਾ ਜੀ ਉਹਨਾਂ ਨੂੰ ਕਹਿੰਦੇ ਵੀ ਭਾਈ ਅੱਖਾਂ ਮੀਚੋ। ਉਹਨਾਂ ਨੇ ਅੱਖਾਂ ਬੰਦ ਕੀਤੀਆਂ ਤੇ ਫਿਰ ਬਾਬਾ ਜੀ ਕਹਿੰਦੇ ਭਾਈ ਅੱਖਾਂ ਖੋਲ੍ਹੋ। ਤੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਉਹ ਮੱਕੇ ਮਦੀਨੇ ਪਹੁੰਚ ਗਏ ਸੀ।
ਇਹਦਾ ਮਤਲਬ ਕਿ ਬਾਬਾ ਜੀ ਸਮੇਂ ਦੇ ਵਿੱਚ ਯਾਤਰਾ ਕਰ ਸਕਦੇ ਸੀ, ਟਰੈਵਲ ਕਰ ਸਕਦੇ ਸੀ। ਸਮਝਦੇ ਹੋ? ਜਿਹੜੇ ਗੁਰੂ ਨੇ ਸਾਡੇ, ਉਹਨਾਂ ਨੂੰ ਸਮਝਣ ਵਾਸਤੇ ਸਾਨੂੰ ਇਹ ਚੀਜ਼ ਸਮਝਣੀ ਪੈਣੀ ਹੈ ਕਿ ਉਹ ਬਹੁਤ ਹਾਈ ਡਾਇਮੈਂਸ਼ਨ ਦੇ ਵਿੱਚ ਰਹਿੰਦੇ ਸੀਗੇ। ਉਹਨਾਂ ਦਾ ਜੀਵਨ ਸੀਗਾ, ਉਹ ਜਿਹੜੇ ਡਾਇਮੈਂਸ਼ਨ ਦੇ ਵਿੱਚ ਸੀ, ਅਸੀਂ ਤਾਂ ਉੱਥੇ ਤੱਕ ਸੋਚ ਵੀ ਨਹੀਂ ਸਕਦੇ, ਅਸੀਂ ਉਹਦੇ ਬਾਰੇ ਕਿਆਸ ਅਰਾਈ ਵੀ ਨਹੀਂ ਲਾ ਸਕਦੇ, ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸੇ ਕਿਤਾਬ ਦੇ ਵਿੱਚੋਂ ਇੱਕ ਆਪਾਂ ਹੋਰ ਘਟਨਾ ਦਾ ਜ਼ਿਕਰ ਕਰਦੇ ਹਾਂ। ਡਾਇਮੈਂਸ਼ਨ ਨੂੰ ਸਮਝਣ ਵਾਸਤੇ ਦੇਖੋ ਤੁਸੀਂ, ਆਪਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਵਿੱਚੋਂ ਕਿੰਨਾ ਕੁਝ ਮਿਲਦਾ। ਸਿਆਤੋ ਬਾਬਾ ਨਾਨਕ ਕਿਤਾਬ ਦੇ ਵਿੱਚ ਇੱਕ ਹੋਰ ਘਟਨਾ, ਤੇ ਉਹ ਘਟਨਾ ਜਿਹੜੀ ਪੂਰੀ ਆ ਉਹ ਇੱਕ ਕਹਾਣੀ ਰੂਪ ਦੇ ਵਿੱਚ ਮੈਂ ਫਿਰ ਸੁਣਾਊਂ, ਪਰ ਹੁਣ ਮੈਂ ਮੋਟਾ-ਮੋਟਾ ਸਮਝਾਉਣ ਦੀ ਖਾਤਰ ਤੁਹਾਨੂੰ ਦੱਸਦਾ, ਕਿਉਂਕਿ ਨਹੀਂ ਫਿਰ ਵੀਡੀਓ ਆਪਣੀ ਬਾਹਲੀ ਲੰਬੀ ਹੋ ਜਾਣੀ ਆ। ਅਰਬ ਦੀ ਜਿਹੜੀ ਸੰਗਤ ਸੀ ਉਹ ਗੁਰੂ ਨਾਨਕ ਦੇਵ ਜੀ ਦੇ ਕੋਲੇ ਉੱਥੇ ਗੁਰਬਾਣੀ ਸੁਣਨ ਵਾਸਤੇ ਆਉਂਦੀ ਹੁੰਦੀ ਸੀ, ਤੇ ਉਸ ਸੰਗਤ ਦੇ ਵਿੱਚ ਇੱਕ ਬੀਬੀ ਆਉਂਦੀ ਹੁੰਦੀ ਸੀ। ਉਹ ਬੀਬੀ ਦਾ ਜਿਹੜਾ ਘਰ ਵਾਲਾ ਸੀਗਾ, ਉਹਦੇ ਉੱਤੇ ਨਾ ਇੱਕ ਬਿਪਤਾ ਬਣ ਜਾਂਦੀ ਆ, ਉਹਦੇ ਤੋਂ ਕਿਸੇ ਦਾ ਖੂਨ ਹੋ ਜਾਂਦਾ, ਤੇ ਇਸਲਾਮ ਦੇ ਵਿੱਚ ਖੂਨ ਦਾ ਬਦਲਾ ਖੂਨ ਮੰਨਿਆ ਜਾਂਦਾ, ਜਾਂ ਫਿਰ ਉਹਦੇ ਬਦਲੇ ਓਨੇ ਹੀ ਪੈਸੇ ਦੇਣੇ ਪੈਂਦੇ ਆ ਜਿੰਨੇ ਉਹਨਾਂ ਦੇ ਘਰ ਦੇ ਮੰਗਣ ਜਿਨ੍ਹਾਂ ਦਾ ਖੂਨ ਹੋਇਆ। ਤੇ ਉਸ ਬੀਬੀ ਦਾ ਜਿਹੜਾ ਘਰ ਵਾਲਾ ਸੀ, ਉਹਨੂੰ ਜਦੋਂ ਅਦਾਲਤ ਦੇ ਵਿੱਚ ਲੈ ਕੇ ਜਾਂਦੇ ਆ ਤਾਂ ਅਦਾਲਤ ਦੇ ਵਿੱਚ ਉਹਨੂੰ ਕਿਹਾ ਜਾਂਦਾ ਵੀ ਜਾਂ ਤਾਂ ਤੂੰ ਪੈਸੇ ਦੇ, ਨਹੀਂ ਅਸੀਂ ਤੈਨੂੰ ਕਤਲ ਕਰ ਦਾਂਗੇ। ਤੇ ਉਹ ਬੰਦਾ ਕਹਿੰਦਾ ਵੀ ਮੈਨੂੰ ਤੁਸੀਂ ਛੱਡ ਦਿਓ, ਮੈਂ ਤੁਹਾਨੂੰ ਪੈਸੇ ਦੇ ਦਿੰਦਾ ਵੀ, ਪਰ ਪੈਸੇ ਲੈ ਕੇ ਆਉਣ ਵਾਸਤੇ ਮੈਨੂੰ ਮੇਰੇ ਘਰੇ ਜਾਣਾ ਪੈਣਾ। ਫਿਰ ਉੱਥੇ ਜਿਹੜਾ ਹੁਕਮਰਾਨ ਹੁੰਦਾ ਉਹ ਕਹਿੰਦਾ ਵੀ ਤੈਨੂੰ ਘਰੇ ਜਾਣ ਵਾਸਤੇ ਕਿਸੇ ਦੀ ਗਵਾਹੀ ਭਰਾਉਣੀ ਪੈਣੀ ਆ, ਤੇਰਾ ਕੋਈ ਗਵਾਹ ਹੋਣਾ ਚਾਹੀਦਾ ਤਾਂ ਤੂੰ ਜਾ ਸਕਦਾ। ਫਿਰ ਉਹ ਪੂਰੀ ਭੀੜ ਦੇ ਵਿੱਚ ਸਾਰਿਆਂ ਨੂੰ ਦੇਖਦਾ, ਕੋਈ ਨਹੀਂ ਮੰਨਦਾ ਕਿਉਂਕਿ ਕੋਈ ਜਾਣਦਾ ਨਹੀਂ ਹੁੰਦਾ। ਫਿਰ ਉਹਨੂੰ ਉੱਥੇ ਇੱਕ ਬਜ਼ੁਰਗ ਦਿਖਦੇ ਨੇ, ਉਹ ਬਜ਼ੁਰਗ ਗੁਰੂ ਨਾਨਕ ਦੇਵ ਜੀ ਹੁੰਦੇ ਆ। ਤੇ ਫਿਰ ਗੁਰੂ ਨਾਨਕ ਦੇਵ ਜੀ ਉਸ ਬੰਦੇ ਦੀ ਗਵਾਹੀ ਦਿੰਦੇ ਨੇ ਤੇ ਉਸ ਬੰਦੇ ਨੂੰ ਬਚਾਉਂਦੇ ਆ। ਇਹ ਪੂਰੀ ਕਹਾਣੀ ਕਿਸੇ ਦਿਨ ਫੇਰ ਆਪਾਂ ਤੁਹਾਨੂੰ ਇੱਕ ਪੂਰੀ ਕਹਾਣੀ ਦੇ ਰੂਪ 'ਚ ਸੁਣਾਵਾਂਗੇ ਘਟਨਾ ਇਹ। ਤੇ ਉਹ ਕਹਿਣ ਦਾ ਮਤਲਬ ਉਹ ਜਿਹੜੀ ਘਟਨਾ ਸੀ ਉਹ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਉਸ ਡਾਇਮੈਂਸ਼ਨ ਦੇ ਵਿੱਚ ਰਹਿੰਦੇ ਸੀ ਜਿੱਥੇ ਉਹ ਅੱਗੇ ਸਮੇਂ ਦੇ ਵਿੱਚ ਯਾਤਰਾ ਕਰਕੇ ਕਿਸੇ ਦੇ ਨਾਲ ਹੋਣ ਵਾਲੀ ਘਟਨਾ ਨੂੰ ਵੀ ਬਦਲ ਸਕਦੇ ਸੀ। ਮਤਲਬ ਕਿ ਗੁਰੂ ਨਾਨਕ ਦੇਵ ਜੀ ਉਹ ਤਾਕਤ ਰੱਖਦੇ ਸੀ। ਤੇ ਹੁਣ ਤੁਸੀਂ ਲਾ ਲਓ ਅੰਦਾਜ਼ਾ ਕਿ ਉਹ ਸਾਡੇ ਨਾਲੋਂ ਕਿੰਨੀ ਅੱਗੇ ਸੀਗੇ। ਕਿੰਨੇ ਭੈਣ ਭਰਾ ਨੇ ਸਾਡੇ ਜਿਹੜੇ ਗੁਰੂਆਂ ਦੇ ਉੱਤੇ, ਬਾਣੀ ਦੇ ਉੱਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਨੇ, ਜਾਂ ਹਜੇ ਕਰਦੇ ਵੀ ਨੇ, ਬਹੁਤ ਨੇ। ਮੈਨੂੰ ਵੀ ਕਈ ਵਾਰ ਮੈਸੇਜ ਕਰ ਦਿੰਦੇ ਆ ਕਿ ਆਹ ਬਾਣੀ ਸਹੀ ਆ, ਗਲਤ। ਆਪਾਂ ਉਹ ਚੀਜ਼ ਦਾ ਡਿਸੀਜਨ ਲੈਣ ਵਾਲੇ ਕੌਣ ਹੁੰਦੇ ਆ? ਹਜੇ ਤਾਂ ਸਾਨੂੰ ਆਪਣੇ ਆਪ ਦਾ ਨਹੀਂ ਕੁਝ ਪਤਾ ਹੈਗਾ, ਅਸੀਂ ਬਾਣੀ ਦੇ ਬਾਰੇ ਕਿਵੇਂ ਡਿਸੀਜਨ ਲੈ ਲਾਂਗੇ? ਸੋ ਅਸੀਂ ਚਾਹੀਦਾ ਸਾਨੂੰ ਇਹ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਨਤਮਸਤਕ ਹੋਈਏ ਕਿ ਬਾਬਾ ਜੀ, ਅਸੀਂ ਇੰਨੀ ਅਕਲ ਨਹੀਂ ਰੱਖਦੇ, ਸਾਨੂੰ ਚੀਜ਼ਾਂ ਦੀ ਸਮਝ ਨਹੀਂ ਆਉਂਦੀ, ਤੁਸੀਂ ਆਪ ਰਹਿਮਤ ਕਰਕੇ ਸਾਨੂੰ ਚੀਜ਼ਾਂ ਸਮਝਾਓ। ਸੋ ਜਦੋਂ ਪਰਮਾਤਮਾ ਰਹਿਮਤ ਕਰਦਾ ਤੇ ਫਿਰ ਜ਼ਿੰਦਗੀ ਤੁਹਾਡੀ ਬਦਲ ਜਾਂਦੀ ਹੈ, ਤੁਹਾਨੂੰ ਸਾਰੀਆਂ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹ ਚਾਨਣ ਵੀ ਉਹ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਨਹੀਂ ਹੁੰਦਾ। ਸੋ ਤੁਸੀਂ ਜਿਵੇਂ ਵੀ ਹੋ, ਜਿੱਥੇ ਵੀ ਹੋ, ਰੱਬ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ, ਜਿਉਂਦੇ ਵਸਦੇ ਰਹੋ। ਧੰਨਵਾਦ।